ਦੋਸਤੋ, ਬੀਤੇ ਦਿਨ ਯਾਨੀ ਕਿ ਕੱਲ ਬਠਿੰਡਾ ਦੇ ਬਹਿਮਣ ਦੀਵਾਨਾ ਦੇ ਖੇਤਾਂ ਦੇ ਵਿੱਚ ਇੱਕ ਮਹਿਲਾ ਦੀ ਲਾਸ਼ ਮਿਲੀ ਸੀਗੀ। ਇਹ ਮਹਿਲਾ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ 'ਚ ਕੰਮ ਕਰਦੀ ਸੀ, ਇਹਦੀ ਪਛਾਣ ਹੋਈ ਹੈ ਤੇ ਇਹ ਜਿਹੜਾ ਲੜਕਾ ਹੈ, ਇਹ ਕਤਲ ਜਿਹੜਾ ਹੈਗਾ ਇਸ ਨੇ ਕੀਤਾ ਹੈ। ਇਹ ਪੁਲਿਸ ਨੇ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰ ਲਿਆ ਤੇ ਅੱਜ ਪੇਸ਼ ਕੀਤਾ ਇਹਨੂੰ। ਤੇ ਅੱਜ ਮੈਡਮ ਹਿਨਾ ਗੁਪਤਾ, ਜਿਹੜੇ ਬਠਿੰਡਾ ਦਿਹਾਤੀ ਦੇ ਡੀਐਸਪੀ ਨੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਸ ਦਾ ਖੁਲਾਸਾ ਕੀਤਾ ਹੈ। ਇਹ ਲੜਕਾ ਜਿਹੜਾ ਹੈਗਾ, ਇਹ Swiggy 'ਚ ਕੰਮ ਕਰਦਾ ਸੀ ਤੇ ਇਸ ਇਸ ਲੜਕੀ ਦੇ ਨਾਲ ਜਿਹੜੇ ਅ, ਜਿਹਦਾ ਕਤਲ ਹੋਇਆ, ਉਹਦੇ ਨਾਲ ਪੰਜ ਸਾਲ ਤੋਂ ਪਿਛਲੇ ਰਿਲੇਸ਼ਨ 'ਚ ਸੀ ਇਹ। ਤਾਂ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਆਪਸੀ ਝਗੜਾ ਚੱਲ ਰਿਹਾ ਸੀ। ਇਹ ਹਸਪਤਾਲ 'ਚੋਂ ਲੜਕੀ ਨੂੰ ਬਿਠਾ ਕੇ ਲੈ ਗਿਆ, ਰਸਤੇ ਵਿੱਚ ਹੀ ਇਹਨਾਂ ਦੀ ਲੜਾਈ ਹੋਈ ਹੈ ਤੇ ਹਾਥਾਪਾਈ ਵੀ ਹੋਈ ਹੈ ਖੇਤਾਂ ਵਿੱਚ ਜਾ ਕੇ। ਤੇ ਇਹਨੇ ਜਿਹੜਾ ਇਹਦੇ ਗਲੇ 'ਚ ਮਫਲਰ ਪਾਇਆ ਸੀ, ਉਸ ਮਫਲਰ ਦੇ ਨਾਲ ਉਸ ਲੜਕੀ ਦਾ ਬੇਰਹਿਮੀ ਨਾਲ ਕਤਲ ਕਰਤਾ। ਸੁਣਦੇ ਹਾਂ ਡੀਐਸਪੀ ਮੈਡਮ ਨੇ ਕੀ ਦੱਸਿਆ ਹੋਰ ਇਹਦੇ ਬਾਰੇ ਡਿਟੇਲ।
ਅਨਆਇਡੈਂਟੀਫਾਈਡ ਡੈੱਡ ਬੋਡੀ ਬਹਿਮਣ ਦੀਵਾਨਾ ਪਿੰਡ 'ਚ ਖੇਤਾਂ ਦੇ ਵਿੱਚ ਪਈ ਹੈ। ਇਨਫੋਰਮੇਸ਼ਨ ਮਿਲਣ ਤੇ ਸਦਰ ਦੀ ਟੀਮ ਤੇ ਸੀਆਈਏ ਟੂ ਦੀ ਟੀਮ ਇਮੀਡੀਏਟਲੀ ਮੌਕੇ ਤੇ ਪਹੁੰਚੀ। ਉਹ ਇੱਕ ਲੇਡੀ ਦੀ ਡੈੱਡ ਬੋਡੀ ਸੀ, ਉਮਰ ਕ- ਕਰੀਬ ਪੈਂਤੀ ਕੁ ਸਾਲ। ਡੈੱਡ ਬੋਡੀ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਮੋਰਚਰੀ 'ਚ ਰਖਾਇਆ ਗਿਆ। ਉਹਦਾ ਹਿਊ ਐਂਡ ਕਰਾਈ ਨੋਟਿਸ ਜਦੋਂ ਅਸੀਂ ਇਸ਼ੂ ਕੀਤਾ, ਉਹਦੀ ਫਿਰ ਪਛਾਣ, ਉਸ ਲੇਡੀ ਦੀ ਪਛਾਣ ਰਮਨਦੀਪ ਕੌਰ ਉਰਫ ਸਰਬਜੀਤ ਕੌਰ, ਕੋਟ ਵਾਸੀ ਕੋਟ ਭਾਈ ਦੀ ਰਹਿਣ ਰਹਿਣੀ ਪਾਈ ਗਈ ਹੈ ਲੇਡੀ। ਇਹਦੇ ਵਾਰਸਾਂ ਵੱਲੋਂ ਪਤਾ ਲੱਗਿਆ ਕਿ ਇਹ ਲੇਡੀ ਇੱਥੇ ਭੱਟੀ ਰੋਡ ਤੇ ਲਾਈਫ ਕੇਅਰ ਹਸਪੀਟਲ, ਉੱਥੇ ਕੰਮ ਕਰਦੀ ਸੀ। ਉਸ ਤੋਂ ਬਾਅਦ ਸਦਰ ਦੀ ਟੀਮ ਨੇ ਤੇ ਸੀਆਈਏ ਦੇ ਟੂ ਦੀ ਟੀਮ ਨੇ ਆਪਣੀ ਟੈਕਨੀਕਲ ਐਵੀਡੈਂਸ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਜਿਹੜਾ ਮੇਨ ਇਹਦਾ ਦੋਸ਼ੀ ਹੈ ਮਨਪ੍ਰੀਤ ਸਿੰਘ ਉਰਫ ਮਨੀ, ਉਹਨੂੰ ਰ- ਚੌਵੀ ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ F I R number ਦੋ ਸੌ ਤਿੰਨ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਦਰਜ ਰਜਿਸਟਰ ਕੀਤਾ ਗਿਆ।
ਮੈਡਮ, ਮਰਡਰ ਕਿਵੇਂ ਕੀਤਾ ਇਹਨੇ ਤੇ ਕਾਰਨ ਕੀ ਰਿਹਾ ਇਹਦਾ?
ਦੋਸ਼ੀ ਦੀ ਪੁੱਛਗਿੱਛ 'ਚ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਦੋਸ਼ੀ ਸੀ, ਉਹ ਇਸ ਲੇਡੀ ਨੂੰ ਪਿਛਲੇ ਪੰਜ ਸਾਲਾਂ ਤੋਂ ਜਾਣਦਾ ਸੀ, ਇਹਨਾਂ ਦੇ ਰਿਲੇਸ਼ਨ ਸੀ ਆਪਸ ਦੇ ਵਿੱਚ। ਤੇ ਉਹ ਇਸ ਲੇਡੀ ਨੂੰ ਉਹਦੇ ਹਸਪੀਟਲ ਤੋਂ ਪਰਸੋਂ ਅ, ਗਿਆਰਾਂ ਕਰੀਬ ਗਿਆਰਾਂ ਵਜੇ ਇਹਨੂੰ ਲੈ ਕੇ ਨਿਕਲਿਆ ਆਪਣੀ ਬਾਈਕ ਤੇ। ਉਦੋਂ ਇਹਨਾਂ ਦੀ ਆਪਸ 'ਚ ਕਾਫੀ ਆਪਸ 'ਚ ਕਹਾ ਸੁਣੀ ਹੋਈ ਤੇ ਜਦੋਂ ਇਹ ਲੇਡੀ ਨੂੰ ਡਰੋਪ ਕਰਨ ਜਾ ਰਿਹਾ ਸੀ ਸ਼ਾਮ ਨੂੰ ਕੋਟ ਭਾਈ ਤੇ ਅ, ਬ- ਬਹਿਮਣ ਦੀਵਾਨਾ ਪਿੰਡ ਦੇ ਕੋਲ ਇਹਨਾਂ ਦੀ ਹੱਥੋਂ ਪਾਈ ਹੋਈ ਹੈ। ਉਦੋਂ ਇਸ ਬੰਦੇ ਦੇ ਗਲੇ ਦੇ ਵਿੱਚ ਮਫਲਰ ਪਾਇਆ ਹੋਇਆ ਸੀ। ਉਹਨੇ ਇਸ ਲੇਡੀ ਦਾ ਕਤਲ ਮਫਲਰ ਨਾਲ ਇਹਦਾ ਗਲਾ ਘੋਟ ਕੇ, ਮਾਰ ਕੇ, ਖੇਤਾਂ ਵਿੱਚ ਸੁੱਟ ਕੇ ਬੋਡੀ ਫਰਾਰ ਹੋ ਗਿਆ।
ਕੀ ਕਾਰਨ ਕੀ ਸਮਝਦੇ, ਕਿਉਂ ਮਾਰਿਆ ਜੀ, ਕੀ ਕਾਰਨ ਸਮਝਦੇ?
ਇਹ ਜੀ ਪੰਜ ਸਾਲਾਂ ਤੋਂ ਰਿਲੇਸ਼ਨ 'ਚ ਸੀਗੇ ਦੋਨੋਂ ਤੇ ਇਹਨਾਂ ਦੀ ਆਪਸੀ ਕੋਈ ਉੱਥੇ ਬਹੁਤ ਬਹਿਸਬਾਜ਼ੀ ਹੋਈ, ਪੂਰਾ ਦਿਨ ਹੀ ਬਹਿਸਬਾਜ਼ੀ ਚੱਲਦੀ ਰਹੀ।
ਕਿਸ ਗੱਲ ਤੋਂ ਬਹਿਸ ਹੋਈ ਹੈ ਮੈਡਮ, ਕੁਝ ਦੱਸਿਆ ਤਾਂ ਹੋਊਗਾ ਉਹਨੇ?
ਉਹ ਇਹੀ ਸੀਗਾ ਕਿ ਉਹਦੇ ਮੁਤਾਬਕ ਜਿਹੜਾ ਦੋਸ਼ੀ ਆ, ਉਹ ਉਸ ਲੇਡੀ ਦਾ ਹੋਰ ਵੀ ਕਿਤੇ ਰਿਲੇਸ਼ਨ ਸੀਗਾ ਤੇ ਉਹ ਮੁੰਡੇ ਇਸ ਚੀਜ਼ ਤੋਂ ਆਬਜੈਕਟ ਕਰਦਾ ਸੀ।
ਸ਼ੱਕ ਕਰਦਾ।
ਮੈਡਮ, ਲੇਡੀਜ਼ ਦਾ ਮੋਬਾਈਲ ਵੀ ਨਾਲ ਲੈ ਗਏ ਸੀਗੇ ਉੱਥੇ ਪਿਆ ਸੀ ਆਸੇ ਪਾਸੇ?
ਇਹ ਲੇਡੀ, ਇਹਦੇ ਕਹਿਣ ਦੇ ਮੁਤਾਬਕ ਜੀ, ਇਹਨੇ ਲੇਡੀ ਦਾ ਮੋਬਾਈਲ ਜਦੋਂ ਇਹਨਾਂ ਦੀ ਸਵੇਰੇ ਲੜਾਈ ਹੋਈ, ਉਹਨੇ ਤੋੜਤਾ ਸੀ ਪਹਿਲੇ। ਹਾਂਜੀ। ਤੇ ਮੁੰਡਾ ਹੈ ਜਿਹੜਾ, ਇਹ Swiggy ਦਾ ਡਿਲੀਵਰੀ ਬੁਆਏ ਦਾ ਕੰਮ ਕਰਦਾ ਸੀ ਮੋਹਾਲੀ ਦੇ ਵਿੱਚ, ਉੱਥੋਂ ਆਇਆ ਹੋਇਆ ਸੀ, ਆਪਣੇ ਪਿੰਡ ਗਿੱਲ ਕਲਾਂ ਦਾ ਰਹਿਣ ਵਾਲਾ ਮੁੰਡਾ।
ਸਪੈਸ਼ਲ ਮਿਲਣ ਆਇਆ ਸੀ ਮਤਲਬ ਇਹਨੂੰ ਕੋਈ ਲੜਕਾ?
ਹਾਂਜੀ।
ਇਹ ਕਿੰਨੀ ਕੁ ਏਜ ਹੈ ਜੀ ਦੋਨਾਂ ਦੀ?
ਇਹ ਲੇਡੀ ਹੈ ਕਰੀਬ ਪੈਂਤੀ ਸਾਲਾਂ ਦੀ ਤੇ ਮੁੰਡਾ ਵੀ ਅਰਾਊਂਡ ਥਰਟੀ ਇਅਰਸ ਦਾ ਹੈ।
ਇਹ ਮੈਰਿਡ ਹੈ ਮੁੰਡਾ ਮੈਡਮ?
ਜੀ ਕੋ ਮਨੀ ਦਾ ਕਿਤੇ ਮਨੀ ਕਿੱਥੇ ਰਹਿਣ ਵਾਲਾ ਜੀ?
ਮੁੰਡਾ ਜੀ ਅਨਮੈਰਿਡ ਹੈ, ਲੇਡੀ ਮੈਰਿਡ ਹੈ।
ਮੁੰਡਾ ਮੈਰਿਡ ਹੈ?
ਲੇਡੀ ਦਾ ਇੱਕ ਬੱਚਾ ਵੀ ਹੈ, ਮੁੰਡਾ ਨੌ ਦਸ ਸਾਲਾਂ ਦਾ।
ਤੇ ਇਹਨਾਂ ਦਾ ਪਿੰਡ ਇੱਕੋ ਹੀ ਹੈ ਜਾਂ ਕਿਤੇ ਅਲੱਗ-ਅਲੱਗ?
ਨਹੀਂ ਜੀ, ਲੇਡੀ ਕੋਟ ਭਾਈ ਹੈ, ਕੋਟ ਭਾਈ ਦੀ ਹੈ ਤੇ ਜਿਹੜਾ ਮੁੰਡਾ ਹੈ ਗਿੱਲ ਕਲਾਂ ਪਿੰਡ ਦਾ, ਜਿਹੜਾ ਦੋਸ਼ੀ ਹੈ।
ਤੇ ਜਾਣ ਪਛਾਣ ਕਿਵੇਂ ਹੋਈ ਇਹਨਾਂ ਦੀ ਆਪ?
ਇਹ ਪੰਜ ਸਾਲਾਂ ਤੋਂ ਜਾਣਦੇ ਸੀ ਜੀ, ਵਿਆਹ ਤੇ ਮਿਲੇ ਸੀ। ਇਹਨਾਂ ਦੀ ਕੋਈ ਪੁਰਾਣੀ ਆਪਸ 'ਚ ਰਿਸ਼ਤੇਦਾਰੀ ਹੈ।
ਓਕੇ, ਠੀਕ ਹੈ।
ਹਾਂਜੀ।
ਅ, ਬਠਿੰਡੇ ਕਿਹੜੀ ਜਗ੍ਹਾ ਤੇ ਹਸਪਤਾਲ ਦੇ ਵਿੱਚ ਸੀ, ਮਤਲਬ ਇਹ ਹਸਪਤਾਲ ਦਾ ਨਾਮ?
ਪੱਟੀ ਰੋਡ ਤੇ ਜੀ ਲਾਈਫ ਕੇਅਰ ਹਸਪੀਟਲ ਹੈ, ਉੱਥੇ ਕੰਮ ਕਰਦੇ ਸੀ ਬਤੌਰ ਸਫਾਈ ਸੇਵਕ, ਕਲਾਸ ਫੋਰਥ।